ਇਹ ਤਸਵੀਰਾਂ ਫਰੀਦਕੋਟ ਦੀਆਂ, ਜਿੱਥੇ ਤਿੰਨ ਕੈਬਨਿਟ ਮੰਤਰੀ ਪਹੁੰਚੇ ਸਨ। ਤਿੰਨ ਕੈਬਨਿਟ ਮੰਤਰੀ ਪਹੁੰਚਣ ਤੇ ਕਿਸਾਨ ਸਵਾਲ ਕਰਨ ਗਏ ਸਨ। ਬੱਸ ਦੇ ਅੱਗੇ ਜਿਹੜਾ ਕਿਸਾਨ ਪੈ ਗਏ ਆ।
ਸਾਡਾ ਏਕਾ ਜਿੰਦਾਬਾਦ।
ਤਸਵੀਰਾਂ ਦੇਖ ਸਕਦੇ ਹੋ ਕਿ ਖਿੱਚ ਖਿੱਚ ਕੇ ਗੱਡੀਆਂ ਵਿੱਚ ਚੜਾਇਆ ਜਾ ਰਿਹਾ ਹੈ। ਜ਼ਿਲ੍ਹਾ ਪ੍ਰਧਾਨ ਬੋਹੜ ਸਿੰਘ ਰੁਪਈਆਂ ਵਾਲਾ, ਬਾਕੀ ਆਗੂਆਂ ਨੂੰ ਜਿਹੜਾ ਜੇਲ੍ਹ ਅੰਦਰ ਚੜਾਇਆ ਜਾ ਰਿਹਾ ਹੈ।
ਯਾਤਰਾ ਜਾ ਰਹੇ ਆ, ਯਾਤਰਾ ਤੇ ਆ ਪੁਲਿਸ ਵਾਲੇ ਕਰਾਉਂਦਾ ਯਾਤਰਾ ਵੇਖਾ।
ਜਿਹੜੇ ਕਹਿੰਦੇ ਸੀ ਅਸੀਂ ਆਮ ਆਦਮੀ ਆ, ਕਿਹੜੇ ਇਹ ਆਮ ਆਦਮੀ ਆ? ਇਹ ਤਾਂ ਆਮ ਆਦਮੀਆਂ ਦਾ ਜੇਲ੍ਹਾਂ 'ਚ ਸਿੱਟੀ ਜਾਂਦੇ ਆ। ਇਹਨੇ ਭਗਵੰਤ ਮਾਨ ਨੇ ਬਾਦਲ ਕੇ ਵੀ ਚੰਗੇ ਖਵਾਤੇ, ਕਾਂਗਰਸ ਵੀ ਚੰਗੀ ਖਵਾਤੀ। ਇਹਦਾ ਟ- ਕਿੱਲੇ ਗੱਡੀ ਤੁਰਿਆ ਆਉਂਦਾ ਜੱਟਾਂ ਦੇ ਢਿੱਡਾਂ 'ਚ। ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹੈ ਅਸੀਂ, ਇਹਨਾਂ ਪਿੱਛੇ ਨਹੀਂ ਹਟਦੇ, ਡਰਾਏ ਵੇ। ਹਾਂ, ਸਾਨੂੰ ਸੰਵਿਧਾਨ ਹੱਕ ਦਿੰਦਾ, ਆਰਟੀਕਲ ਉੱਨੀ ਏ ਬੀ ਸੀ ਔਰ ਡੀ ਸਾਨੂੰ ਹੱਕ ਦਿੰਦਾ ਹੈ ਪ੍ਰਦਰਸ਼ਨ ਕਰਨ ਦਾ ਸ਼ਾਂਤਮਈ। ਨਾ ਭਗਵੰਤ ਮਾਨ ਤਾਂ ਇੱਥੋਂ ਅੱਜ ਡਰ ਗਏ, ਨਾ ਅਸੀਂ ਕੱਲ ਡਰ ਗਏ।
ਸਮਾਨ ਚੋਰੀ ਹੋਇਆ, ਅਸੀਂ ਉਹ ਪੁੱਛਣਾ ਵੀ ਕਿੱਧਰ ਗਿਆ। ਟਰਾਲੀਆਂ ਸਾਡੀਆਂ ਚੋਰੀ ਹੋਈਆਂ।
ਕਿਹਨੂੰ ਪੁੱਛਣਾ ਹੈ?
ਜਿਹੜਾ ਮੰਤਰੀ ਆਇਆ ਭੁੱਲਰ।
ਕਿਸਾਨ ਜਥੇਬੰਦੀਆਂ ਲਾਲਜੀਤ ਸਿੰਘ ਭੁੱਲਰ ਦੇ ਪ੍ਰੋਗਰਾਮ ਵਿੱਚ ਵਾਧੀਆਂ ਹੋਈਆਂ, ਤਾਂ ਲਾਲਜੀਤ ਭੁੱਲਰ ਦੇ ਪ੍ਰੋਗਰਾਮ ਨੂੰ ਵਾਧੀਆਂ ਹੋਈਆਂ ਕਿਸਾਨ ਜਥੇਬੰਦੀਆਂ, ਤਿੰਨ ਮੰਤਰੀਆਂ ਨੇ ਆਉਣਾ ਹੈ, ਤਾਂ ਰੋਕਿਆ ਜਾ ਰਿਹਾ ਹੈ, ਰੋਕਿਆ ਜਾ ਰਿਹਾ ਹੈ, ਰੋਕਿਆ ਜਾ ਰਿਹਾ ਹੈ, ਰੋਕਿਆ ਜਾ ਰਿਹਾ ਹੈ, ਰੋਕਿਆ ਜਾ ਰਿਹਾ ਹੈ। ਤਾਂ ਦੋ ਅ, ਲ- ਪ੍ਰੋਗਰਾਮ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਕਾਰਨ ਮੰਨਦੇ ਹੋ, ਕਿਉਂ ਰੋਕਦੇ ਆ? ਕਾਹਤੋਂ ਰੋਕਦੇ ਆ ਤੁਹਾਨੂੰ?
ਮੁਰਦਾਬਾਦ ਹੋਣਾ, ਮੁਰਦਾਬਾਦ। ਸਾਨੂੰ ਬੈਠਣ ਨਹੀਂ ਦੇਗੇ। ਮੁਰਦਾਬਾਦ, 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 ਮੁਰਦਾਬਾਦ।
ਤਾਂ ਲਗਾਤਾਰ ਰੋਕਿਆ ਜਾ ਰਿਹਾ ਹੈ। ਭਗਵਾਨ ਇੱਥੇ ਤਿੰਨ ਕੈਬਨਿਟ ਮੰਤਰੀਆਂ ਦਾ ਪ੍ਰੋਗਰਾਮ ਸੀ, ਉੱਧਰ ਜਾਣ ਤੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ ਵੱਡੇ ਪੱਧਰ ਤੇ। ਬੋਹੜ ਸਿੰਘ ਰੁਪਈਆਂ ਵਾਲਾ, ਜੋ ਕਿ ਸਿੱਧੂਪੁਰ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੇ, ਕੀ ਮੰਨਦੇ ਹੋ, ਕਿਉਂ ਰੋਕਿਆ ਜਾ ਰਿਹਾ, ਕਿਉਂ ਰੋਕਿਆ ਜਾ ਰਿਹਾ?
ਹਾਂ, ਅਸੀਂ ਰੋਕ ਕੇ ਤਾਂ ਮਿਲ ਨਹੀਂ ਦਿੰਦੇ। ਅਸੀਂ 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 ਮੰਗਾਂ ਸਾਡੇ ਵੇਖੋ, ਸਾਡਾ ਸਮਾਨ ਚੋਰੀ ਹੋਇਆ, ਅਸੀਂ ਉਹ ਪੁੱਛਣਾ ਵੀ ਕਿੱਧਰ ਗਿਆ। ਟਰਾਲੀਆਂ ਸਾਡੀਆਂ ਚੋਰੀ ਹੋਈਆਂ।
ਕਿਹਨੂੰ ਪੁੱਛਣਾ ਹੈ?
ਜਿਹੜਾ ਮੰਤਰੀ ਆਇਆ ਭੁੱਲਰ, ਹਾਂ, ਨਹੀਂ ਜਾਣਦੇ।
ਫਿਰ ਜਾਣ ਕਿਉਂ ਨਹੀਂ ਦਿੰਦੇ?
ਪ੍ਰਸ਼ਾਸਨ ਨੇ ਰੋਕਿਆ ਸਾਡਾ ਰਾਹ, ਆਹ ਧੱਕਾ ਕਰਦੇ ਆ।
ਰੋਕੀ ਬੈਠੇ ਆ ਨੰਗਣੀ।
ਤਾਂ ਪੂਰਾ ਪਿੜਤ ਹੋ ਗਈ ਹੈ, ਕਿਸਾਨ ਅੱਗੇ ਵੱਲ ਨੂੰ ਵੱਧਦੇ ਆ। ਤਾਂ ਇੱਧਰ ਇੱਧਰ ਤਸਵੀਰਾਂ ਤਸਵੀਰਾਂ ਦਿਖਾ ਦਈਏ ਕਿ ਲਗਾਤਾਰ ਪਿੱਛੇ ਵੱਲ ਨੂੰ ਧੱਕਿਆ ਜਾ ਰਿਹਾ ਹੈ। ਤਾਂ ਲਗਾਤਾਰ ਪੂਰੀ ਝੜਪ ਚੱਲ ਰਹੀ ਹੈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਲਗਾਤਾਰ ਝੜਪ ਚੱਲ ਰਹੀ ਹੈ। ਤਾਂ ਆਲਾ ਅਧਿਕਾਰੀ ਇੱਥੇ ਮੌਜੂਦ ਆ ਪੁਲਿਸ ਦੇ, ਤਾਂ ਉਹਨਾਂ ਵੱਲੋਂ ਲਗਾਤਾਰ ਜਿਹੜੀ ਝੜਪ ਚੱਲ ਰਹੀ ਹੈ, ਨਾਰੇ ਲਾਏ ਜਾ ਰਹੇ ਨੇ। ਗੱਲਬਾਤ ਕਰਦੇ ਆ।
ਤਾਂ ਪਿੱਛੇ ਨੂੰ ਲਿਜਾਇਆ ਗਿਆ ਜ਼ਿਲ੍ਹਾ ਪ੍ਰਧਾਨ ਬੋਹੜ ਸਿੰਘ ਰੁਪਈਆਂ ਵਾਲਾ। ਹੁਣ ਤਸਵੀਰਾਂ ਦਿਖਾ ਦਈਏ ਕਿ ਪਿੱਛੇ ਨੂੰ ਪੁਲਿਸ ਨੇ ਧੱਕ ਲਿਆ ਲਗਾਤਾਰ ਭਿੜ ਤੋਂ ਬਾਅਦ। ਕੀ ਵਜ੍ਹਾ ਮੰਨਦੇ ਹੋ, ਕਿਉਂ ਨਹੀਂ ਜਾਣ ਦਿੱਤਾ ਜਾਂਦਾ?
ਅੱਜ ਪੰਜਾਬ ਸਰਕਾਰ ਦਾ ਮਿਨਿਸਟਰ ਇੱਥੇ ਆ ਰਹੇ ਹੈ, ਤਿੰਨ ਮਿਨਿਸਟਰ ਆ ਰਹੇ ਹੈ।
ਤਿੰਨ ਮਿਨਿਸਟਰ ਆ ਰਹੇ ਆ।
ਇਹ ਕਹਿੰਦੇ ਆ ਅਸੀਂ ਕੋਈ ਸਿੱਖਿਆ ਪ੍ਰਤੀ ਕੋਈ ਕ੍ਰਾਂਤੀ ਲੈ ਕੇ ਆ ਰਹੇ ਹਾਂ, ਜਾਂ ਜਿਹੜਾ ਪਿਛਲੇ ਦਿਨੀ ਤੁਸੀਂ ਦੇਖਿਆ ਕਿਸਾਨ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਇੱਕ ਸਾਲ ਤੋਂ ਸ਼ਾਂਤਮਈ ਪੀਸਫੁਲੀ ਧਰਨੇ ਦੇ ਵਿੱਚ ਬੈਠੇ ਆ। ਪੰਜਾਬ ਦੀ ਸਰਕਾਰ ਨੇ ਇੱਕ ਪਾਸੇ ਮੀਟਿੰਗਾਂ ਬੁਲਾਈਆਂ ਗਈਆਂ, ਮੀਟਿੰਗਾਂ ਬੁਲਾ ਕੇ ਕਿਸਾਨਾਂ ਨੂੰ ਜਬਰੀ ਜਿਹੜਾ ਉੱਥੋਂ ਅਰੈਸਟ ਕੀਤਾ ਗਿਆ ਔਰ ਉਹਨਾਂ ਦਾ ਕੀਮਤੀ ਸਮਾਨ ਤੋੜ ਭੰਨ ਕਰਕੇ ਚੋਰੀ ਕਰਾਇਆ ਗਿਆ। ਅੱਜ ਉਹ ਸਰਕਾਰਾਂ ਕਿਹੜੀ ਕ੍ਰਾਂਤੀ ਦੀ ਗੱਲ ਕਰਦੀਆਂ? ਅੱਜ ਦੇਸ਼ ਦਾ, ਪੰਜਾਬ ਦਾ ਕਿਸਾਨ।
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਖਿੱਚ ਖਿੱਚ ਕੇ ਗੱਡੀਆਂ ਵਿੱਚ ਚੜਾਇਆ ਜਾ ਰਿਹਾ ਹੈ। ਜ਼ਿਲ੍ਹਾ ਪ੍ਰਧਾਨ ਬੋਹੜ ਸਿੰਘ ਰੁਪਈਆਂ ਵਾਲਾ, ਬਾਕੀ ਆਗੂਆਂ ਨੂੰ ਜਿਹੜਾ ਜੇਲ੍ਹ ਅੰਦਰ ਚੜਾਇਆ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ।
ਤਾਂ ਪੂਰਾ ਮਾਹੌਲ ਭਖ ਗਿਆ, ਤਾਂ ਪੂਰਾ ਮਾਹੌਲ ਭਖ ਗਿਆ ਕਿਸਾਨਾਂ ਵੱਲੋਂ। ਕੀ ਮੰਨਦੇ ਹੋ, ਕਾਰਨ ਕੀ ਮੰਨਦੇ?
ਅੱਜ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਲਾਲਜੀਤ ਭੁੱਲਰ ਆ,
ਤਾਂ ਜਿਹੜੇ ਆ ਭਾਰਤੀ ਕਿਸਾਨ ਸਿੱਧੂਪੁਰ ਦੇ ਆਗੂ ਜਿਹੜੇ ਆ ਉਹ
ਗੱਡੀ ਦਾ ਮੂਹਰੇ ਜਾ, ਉਹ ਗੱਡੀ ਦਾ ਮੂਹਰੇ ਜਾ, ਉਹ ਗੱਡੀ ਦਾ
ਤਾਂ ਗੱਡੀ ਦੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਇਸ ਵਕਤ ਫਰੀਦਕੋਟ ਦੀਆਂ, ਜਿੱਥੇ ਭਰ ਲਈਆਂ ਗਈਆਂ ਬੱਸਾਂ। ਸਰਕਾਰੀ ਫੰਕਸ਼ਨ ਸੀ, ਤਿੰਨ ਪੂਰਾ ਖਿੱਚ ਖਿੱਚ ਕੇ ਅੰਦਰ ਬੱਸਾਂ ਭਰੀਆਂ ਜਾ ਰਹੀਆਂ। ਤਿੰਨ ਮੰਤਰੀਆਂ ਨੇ ਅੱਗੇ ਪੈ ਗਏ ਆ, ਅੱਗੇ ਪੈ ਗਏ ਆ ਕਿਸਾਨ, ਅੱਗੇ ਪੈ ਗਏ ਆ। ਹੁਣ ਬੱਸ ਦੇ ਅੱਗੇ ਜਿਹੜਾ ਕਿਸਾਨ ਪੈ ਗਏ ਆ। ਤਾਂ ਤਸ ਤਾਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ,
ਸਾਡਾ ਏਕਤਾ ਜਿੰਦਾਬਾਦ, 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 ਏਕਤਾ ਜਿੰਦਾਬਾਦ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕੌਣ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੇਗਾ।
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਚੱਕ ਚੱਕ ਕੇ ਬੱਸ ਦੇ ਅੱਗੇ, ਬੱਸ ਦੇ ਅੱਗੇ ਪੈ ਗਏ ਸੀ, ਤਾਂ ਚੱਕ ਚੱਕ ਸਿੱਟਿਆ ਜਾ ਰਿਹਾ ਅੰਦਰ। ਇਹ ਤਸਵੀਰਾਂ ਫਰੀਦਕੋਟ ਦੀਆਂ, ਜਿੱਥੇ ਤਿੰਨ ਕੈਬਨਿਟ ਮੰਤਰੀ ਪਹੁੰਚੇ ਸਨ। ਤਿੰਨ ਕੈਬਨਿਟ ਮੰਤਰੀ ਪਹੁੰਚਣ ਤੇ ਕਿਸਾਨ ਸਵਾਲ ਕਰਨ ਗਏ ਸਨ। ਕੀ ਕੀ ਕਰਨ ਜਾਣਾ ਸੀ ਅੰਦਰ?
ਉਹ ਬ- ਅਸੀਂ ਅਸੀਂ ਜਾਣਾ ਕੀ ਸੀ, ਅਸੀਂ ਤੁਹਾਨੂੰ ਪੁੱਛਣਾ ਹੀ ਸੀ ਵੀ ਕਿਹੜੀ ਬਠਿੰਡੇ ਵਾਲੀ ਛੱਡੀ ਆ, ਉਹ ਕਾਹਦੇ ਜੀ ਛੱਡੀ ਆ? ਇਹ ਨਸ਼ਿਆਂ ਦੇ ਵਿਰੁੱਧ ਕਰਨ ਆਏ ਆ।
ਉਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਹੈ।
ਨ- ਯੁੱਧ ਕਿਹੜੇ ਇੱਥੇ ਆ? ਇਹ ਨਸ਼ੇ ਵੇਚੀ ਜਾਂਦੇ ਐਮਐਲਏ,
ਇਹ ਯੁੱਧ ਲਾਈ ਦਾ ਬੈਠੇ ਆਪ।
ਕਿਹੜੇ ਐਮਐਲਏ ਵੇਚ?
ਇਹ ਗੁਰਦਿੱਤ ਹਰੀ ਸਾਰੇ ਵੇਖੋ, ਉਹਦਾ ਨਾਲ ਦਾ ਫੜਿਆ, ਟੀਵੀ 'ਚ ਚੱਲ ਗਿਆ, ਸਾਰਾ ਕੁਝ ਹੋ ਗਿਆ।
ਤੁਹਾਡੇ ਆਗੂ ਨੂੰ ਲੈ ਗਏ ਆ, ਸਾਰੇ ਗ੍ਰਿਫਤਾਰੀਆਂ ਹੋ ਗਈਆਂ, ਤੁਸੀਂ ਵੀ ਗ੍ਰਿਫਤਾਰੀਆਂ ਦਿਓਗੇ?
ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹੈ ਅਸੀਂ, ਇਹਨਾਂ ਪਿੱਛੇ ਨਹੀਂ ਹਟਦੇ, ਡਰਾਏ ਵੇ। ਹਾਂ, ਸਾਨੂੰ ਸੰਵਿਧਾਨ ਹੱਕ ਦਿੰਦਾ, ਆਰਟੀਕਲ ਉੱਨੀ ਏ, ਬੀ, ਸੀ ਔਰ ਡੀ ਸਾਨੂੰ ਹੱਕ ਦਿੰਦਾ ਪ੍ਰਦਰਸ਼ਨ ਕਰਨ ਦਾ ਸ਼ਾਂਤਮਈ। ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੇ ਇਹ ਨਸ਼ੇ ਵਿਕਾ ਰਹੀ ਹੈ ਇਹ ਸਰਕਾਰ, ਇਹ ਅਸੀਂ ਇਹਦੇ ਉਲਟ ਜੋ ਕਿਸਾਨੀ ਇਹਨਾਂ ਨੇ ਧੱਕੇ ਨਾਲ ਸਾਡਾ ਉੱਥੋਂ ਇਹਨਾਂ ਨੇ ਅੰਦੋਲਨ ਚਲਾਇਆ, ਅਸੀਂ ਉਹਦੇ ਕਰਕੇ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਹ ਸਰਕਾਰਾਂ ਸਾਡੇ ਨਾਲ ਹਰ ਵਕਤ ਧੱਕਾ ਕਰਦੀਆਂ ਰਹੀਆਂ, ਪਰ ਇਹਨਾਂ ਤੋਂ ਅਸੀਂ ਸਰਕਾਰਾਂ ਤੋਂ ਇਹੋ ਜਿਹੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਨਾ ਭਗਵੰਤ ਮਾਨ ਤਾਂ ਇੱਥੋਂ ਅੱਜ ਡਰ ਗਏ, ਨਾ ਅਸੀਂ ਕੱਲ੍ਹ ਡਰ ਗਏ।
ਕੀ ਪੁੱਛਣ ਜਾਣਾ ਸੀ ਅੰਦਰ?
ਐਸੀ ਇਹਨਾਂ ਨੂੰ ਐਂ ਪੁੱਛਣ ਜਾਣਾ ਹੈ, ਜਿਹੜਾ ਤੁਹਾਡਾ ਐਮਐਲਏ ਨਸ਼ੇ ਵਿਕਾ ਰਿਹਾ ਉਹ ਦੱਸੋ, ਜਿਹੜਾ ਸਾਡਾ ਤੁਸੀਂ ਉਦੋਂ ਸਾਡੇ ਨਾਲ ਧੱਕਾ ਕਰਿਆ, ਜੋ ਉੱਥੋਂ ਧੱਕੇ ਨਾਲ ਸਾਡਾ ਅੰਦੋਲਨ ਉਠਾਇਆ, ਉਹ ਤਾਂ ਮੀਟਿੰਗ ਦੇ ਕੇ ਟਰਾਲੀਆਂ ਸਾਡੀਆਂ ਚੋਰੀ ਕਰੀਆਂ। ਇਹ ਟਰਾਲੀ ਚੋਰ ਸਰਕਾਰ ਹੈ, ਇਹ ਇਹਨੂੰ ਕਹਿੰਦੇ ਟਰਾਲੀ ਚੋਰ ਸਰਕਾਰ ਏ। ਉਹ ਕਿਉਂ ਟਰਾਲੀ ਚੋਰ? ਤੂੰ ਟਰੈਕਟਰ ਵੀ ਲੈ ਲੈ ਗਈ ਵਿੱਚ, ਤੇ ਕਿਉਂ ਐਵੇਂ ਤੂੰ ਸਾਡੀਆਂ ਟਰਾਲੀਆਂ ਹੀ ਚੱਕੀਆਂ ਕਿਉਂ? ਟਰੈਕਟਰ ਤਾਂ ਇਹਨਾਂ ਨੂੰ ਐ ਸੀਗਾ ਵੀ ਨੰਬਰ ਲੱਗੇ ਵੇ ਆ, ਟਰਾਲੀ ਤੇ ਕਿਹੜਾ ਨੰਬਰ ਲੱਗਿਆ, ਰੰਗ ਕਰਕੇ ਬਦਲ ਦਾਂਗੇ।
ਕਹਿੰਦੇ ਯੁੱਧ ਨਸ਼ੇ ਵਿਰੁੱਧ, ਯੁੱਧ ਖਤਮ ਨਸ਼ਾ।
ਕਿਹੜਾ ਨਸ਼ੇ ਵਿਰੁੱਧ ਹੈ? ਇਹ ਕਿਸਾਨਾਂ ਵਿਰੁੱਧ ਹੈ ਵੀ ਜਿੱਥੇ ਡਹਿ ਜਾਓ ਇਹ ਤਾਂ ਵਿਖਾਵਾ ਕਰਦੇ ਆ। ਜਿਹੜੇ ਕਹਿੰਦੇ ਸੀ ਅਸੀਂ ਆਮ ਆਦਮੀ ਆ, ਕਿਹੜੇ ਇਹ ਆਮ ਆਦਮੀ ਆ? ਇਹ ਤਾਂ ਆਮ ਆਦਮੀਆਂ ਦਾ ਜੇਲ੍ਹਾਂ 'ਚ ਸਿੱਟੀ ਜਾਂਦੇ ਆ। ਹਾਂ,
ਕੀ ਲੱਗਦਾ ਹੁਣ ਮਤਲਬ ਤੁਹਾਡੇ ਆਗੂ ਗ੍ਰਿਫਤਾਰ ਕੀਤੇ ਆ, ਵਜ੍ਹਾ ਕੀ ਮੰਨਦੇ ਹੋ ਵੀ ਅੰਦਰ ਜਾਣ ਤੋਂ ਕਿਉਂ ਰੋਕਿਆ ਗਿਆ? ਕੀ ਇਹੋ ਜਿਹੇ ਸਵਾਲ ਸੀ ਤੁਹਾਡੇ?
ਨਹੀਂ, ਸਵਾਲ ਸਾਡੇ ਕਿਹੜੇ ਹੋਣੇ ਸੀਗੇ? ਜਿਹੜੇ ਜਿਹੇ ਜਿਹੇ ਅਸੀਂ ਦੂਜੀਆਂ ਸਰਕਾਰਾਂ ਨੂੰ ਕਰਦੇ ਸੀ ਉਹੋ ਜਿਹੇ ਇਹਨਾਂ ਨਾਲ ਹੈ। ਇਹ ਤਾਂ ਉਦੋਂ ਵੀ ਆਖੇ ਇੱਕ ਕਹਾਵਤ ਸੀਗੀ, ਇੱਕ ਰਾਜਾ ਸੀਗਾ, ਰਾਜਾ ਮਰ ਗਿਆ, ਮਹਾਰਾਜਾ ਮਰ ਗਿਆ ਤੇ ਉਹ ਆਂਦਾ ਪੁੱਤ ਤੂੰ ਮੈਨੂੰ ਚੰਗਾ ਖਵਾ ਦੀ, ਉਹ ਆਂਦਾ ਖਵਾ ਦੂੰਗਾ। ਉਹਦੇ ਨਾਲ ਇੱਕ ਜਦੋਂ ਉਹ ਮਰ ਗਿਆ, ਉਹ ਆਂਦਾ ਮੇਰੇ ਵਰਗੇ ਨੂੰ ਕਹਿੰਦਾ ਜਾ ਕਿੱਲਾ ਕਢਾ ਕੇ ਲਿਆ, ਉਹ ਕਢਾ ਲਿਆਂਦਾ, ਉਹ ਰਾਜੇ ਦੇ ਢਿੱਡ 'ਚ ਗੱਡਤਾ। ਉਹ ਆਂਦਾ ਲੈ ਆਹ ਤਾਂ ਕੰਜਰ ਪਿਓ ਨੇ ਇਹ ਆਪਦੇ ਪਿਓ ਦੇ ਢਿੱਡ 'ਚ ਕਿੱਲਾ ਤਾਂ ਨਹੀਂ ਗੱਡਿਆ ਸੀ, ਇਹਨੇ ਤਾਂ ਇਹਦੇ ਗੱਡਤਾ, ਉਹਨੇ ਚੰਗਾ ਖਵਾਤਾ। ਇਹਨੇ ਭਗਵੰਤ ਮਾਨ ਨੇ ਬਾਦਲ ਕੇ ਵੀ ਚੰਗੇ ਖਵਾਤੇ, ਕਾਂਗਰਸ ਵੀ ਚੰਗੀ ਖਵਾਤੀ। ਇਹਦਾ ਕਿੱਲੇ ਗੱਡੀ ਤੁਰਿਆ ਆਉਂਦਾ ਜੱਟਾਂ ਦੇ ਢਿੱਡਾਂ 'ਚ।
ਹੋਰ ਫਿਰ ਕੀ ਆ? ਤਾਂ ਤਸਵੀਰਾਂ ਦੇ ਵਿੱਚ ਜਿਹੜੇ ਰਹਿ ਗਏ ਆਗੂ ਆ, ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ। ਇਸ ਵਕਤ ਫਰੀਦਕੋਟ ਦੇ ਵਿੱਚ ਤਿੰਨ ਕੈਬਨਿਟ ਮੰਤਰੀਆਂ ਦਾ ਪ੍ਰੋਗਰਾਮ ਸੀ, ਜਿਹਦੇ ਵਿੱਚ ਕਿਸਾਨ ਪਹੁੰਚੇ, ਸਵਾਲ ਕਰਨ ਪਹੁੰਚੇ ਐਮਐਲਏਆਂ ਦੇ ਚਿੱਟਾ ਵੇਚਣ ਦਾ, ਟਰਾਲੀਆਂ ਚੋਰੀ ਕਰਨ ਦਾ। ਤਾਂ ਉਹ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਜਿਹੜੀ ਹੈ ਅਰੈਸਟ ਪਾਈ ਗਈ ਹੈ ਕਿਸਾਨਾਂ ਦੀ। ਵੱਡੇ ਪੱਧਰ ਦੇ ਉੱਤੇ ਵੱਡੇ ਪੱਧਰ ਉੱਤੇ ਕਿਸਾਨਾਂ ਨੂੰ ਲਿਜਾਇਆ ਗਿਆ। ਤਾਂ ਇਸ ਵਕਤ ਇੱਕ ਬੱਸ ਭਰ ਚੁੱਕੀ ਹੈ, ਦੂਜੀ ਬੱਸ ਦੀ ਜਿਹੜੀ ਤਿਆਰੀ ਹੈ ਤੇ ਲਗਾਤਾਰ ਜਿਹੜਾ ਕਿਸਾਨਾਂ ਨੂੰ ਇੱਥੋਂ ਜਿਹੜਾ ਉਹ ਗ੍ਰਿਫਤਾਰ ਕੀਤਾ ਜਾ ਰਿਹਾ।
ਇਹ ਜਾ ਰਹੇ ਆ ਯਾਤਰਾ, ਜਾ ਰਹੇ ਆ ਯਾਤਰਾ ਤੇ ਆ ਪੁਲਿਸ ਵਾਲੇ ਕਰਾਉਂਦੇ ਯਾਤਰਾ ਵੇਖ।
ਜਿੰਦਾਬਾਦ।
ਕਿਹਨੇ ਕਰਵਾਈ ਹੈ ਯਾਤਰਾ ਤੁਹਾਡੀ?
ਹਾਂਜੀ,
ਕਿਹੜੀ ਸਰਕਾਰ ਨੇ?
ਤੱਕ ਦੁਖੀ
ਇਹ ਯਾਤਰਾ ਆਪ ਸਰਕਾਰ ਕਰਾਉਂਦੀ ਆ।
ਜਦ ਤੱਕ ਦੁਖੀ ਕਿਸਾਨ।